ਕਿਸੇ ਚੀਜ਼ ਦੀ ਲੋੜ ਹੋਵੇ, ਉਸੇ ਟਾਈਮ ਉਹ ਚੀਜ਼ ਪਹੁੰਚ ਜਾਏਗੀ।
ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ, ਤੁਹਾਡੇ ਨਾਲ ਦਿਨ ਰਾਤ ਖੜੇ ਆ ਜੀ।
ਕਿਸੇ ਚੀਜ਼ ਦੀ ਲੋੜ ਹੋਵੇ, ਫੋਨ ਕਰ ਦੇਣਾ। ਠੀਕ ਹੈ ਮੇਰੀ ਭੈਣ, ਠੀਕ ਹੈ ਪੁੱਤ।
ਪਰ ਇਦਾਂ ਦਾ ਟਾਈਮ ਨਾ ਕਿਤੇ ਕੋਈ ਆਵੇ।
ਚੱਲ ਮੇਰੀ ਭੈਣ, ਇਹ ਤਾਂ ਹੁਣ ਚਲੋ ਕੁਦਰਤ ਦਾ ਇੱਕ ਭਾਣਾ ਸੀਗਾ।
ਪਰ ਘਰ ਵਾਲਾ ਵੀ ਮੇਰਾ ਬਿਮਾਰ ਰਹਿੰਦਾ, ਉਹਨੂੰ ਤਾਂ ਕਰਕੇ ਵੀ ਠੀਕ ਨਹੀਂ ਰਹਿੰਦਾ ਹੈਗਾ, ਮੈਂ ਕੱਲੀ।
ਕੀ ਹੋਇਆ ਕੀ ਉਹਨਾਂ ਨੂੰ?
ਉਹਨਾਂ ਨੂੰ ਵੀ ਸਾਹ ਦੀ ਪ੍ਰੋਬਲਮ ਹੈ।
ਤੇ ਚੈੱਕਅਪ ਕਿੱਥੋਂ ਕਰਾਉਂਦੇ ਪਏ?
ਕਦੀ ਕਿਤੇ ਉਹ ਦਵਾਈ ਲੈਂਦੇ, ਕਦੀ ਕਿਤੇ ਉਹ, ਜਿੱਦਾਂ ਕੰਮ ਕਾਰ ਘੱਟ।
ਬੇਟਾ, ਇੱਕ ਨੰਬਰ ਲਿਖ ਮੇਰਾ। jalandhar ਵਧੀਆ ਹਸਪੀਟਲ ਹੈ ਨਾ, ਜਿੱਥੇ ਵੀ ਦਿਖਾਉਣ ਦੀ ਲੋੜ ਪਈ, ਆਸ਼ਰਮ ਦੇ ਨਾਲ ਬਹੁਤ ਸਾਰੇ ਹਸਪੀਟਲ ਜੁੜੇ ਹੋਏ ਆ, ਫ੍ਰੀ ਇਲਾਜ ਕਰਵਾ ਦਿੰਦੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਅੱਜ ਪਰਮਪਿਤਾ ਪ੍ਰਮਾਤਮਾ ਵਾਲਮੀਕੀ ਦਇਆਵਾਨ ਦੇ ਆਸ਼ੀਰਵਾਦ ਨਾਲ ਭਗਵਾਨ ਵਾਲਮੀਕੀ ਐਨਜੀਓ ਦੀ ਸੇਵਾ ਕਰ ਰਹੇ ਵਿਪ ਸੱਭਰਵਾਲ ਜੀ, ਅੱਜ ਅਸੀਂ ਉਸ ਪੀੜਤ ਪਰਿਵਾਰਾਂ ਨੂੰ ਮਿਲਣ ਆਏ ਹਾਂ ਕਿ ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ ਪਿਆ ਵਾ। ਤੇ ਅੱਜ ਪਰਮਪਿਤਾ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਆਸ਼ੀਰਵਾਦ ਨਾਲ ਵਿਪ ਸੱਭਰਵਾਲ ਜੀ ਇਹ ਸੇਵਾ ਨਿਭਾ ਰਹੇ ਆ। ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਮਾਤਮਾ ਵਾਲਮੀਕੀ ਦਇਆਵਾਨ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ਣ, ਕਿ ਸਾਨੂੰ ਵੀ ਸਮਾਜ ਦੇ ਇਦਾਂ ਦੇ ਲੀਡਰ ਚਾਹੀਦੇ ਆ ਕਿ ਜਿਹੜੇ ਸਮਾਜ ਦੀ ਸੇਵਾ ਕਰਦੇ ਆ। ਤੇ ਪੂਰੇ ਪੰਜਾਬ ਦੇ ਵਿੱਚੋਂ ਵਾਲਮੀਕੀ ਸਮਾਜ ਨੂੰ ਪਾਵਨ ਵਾਲਮੀਕੀ ਤੀਰਥ ਫ੍ਰੀ ਯਾਤਰਾ ਲੈ ਕੇ ਜਾ ਰਹੇ ਆ। ਤੁਸੀਂ ਵੀ ਇਹਨਾਂ ਦੇ ਨਾਲ ਜੁੜੋ, ਬੱਸਾਂ ਭਰ ਕੇ ਤੀਰਥ ਨੂੰ ਲੈ ਕੇ ਜਾਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਜੋ ਪਿਛਲੇ ਦਿਨੀਂ ਬਹੁਤ ਭਾਰੀ ਮਾਤਰਾ ਦੇ ਨਾਲ ਜਿਹੜੀ ਬਾਰਿਸ਼ ਲਗਾਤਾਰ ਜਿਹੜੀ ਰੁਕਣ ਦਾ ਨਾਂ ਨਹੀਂ ਲਿੱਤਾ, ਜੋ ਪਿੰਡਾਂ ਪਿੰਡਾਂ 'ਚ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਦੀਆਂ ਛੱਤਾਂ ਗਿਰ ਗਈਆਂ, ਘਰ ਢੱਟ ਗਏ, ਜਾਨੀ ਮਾਨੀ ਨੁਕਸਾਨ ਹੋ ਗਿਆ ਔਰ ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਔਰ ਅੱਜ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਰਾਸ਼ਨ ਦਾ ਅਰੇਂਜਮੈਂਟ ਕਰਕੇ ਅਸੀਂ ਦੇ ਕੇ ਆਏ ਹਾਂ, ਮੈਡੀਸਨ ਦੇ ਕੇ ਆਏ ਹਾਂ, ਤਰਪਾਲਾਂ ਦੇ ਕੇ ਆਏ ਹਾਂ ਔਰ ਪਿੰਡਾਂ ਪਿੰਡਾਂ 'ਚ ਜਾ ਕੇ ਸਾਰਿਆਂ ਦਾ ਹਾਲ ਚਾਲ ਪੁੱਛਿਆ ਔਰ ਜਾ ਕੇ ਮੌਕਾ ਵੀ ਦੇਖਿਆ। ਅੱਜ ਇਹ ਸਮੁੱਚੀ ਕਮੇਟੀ ਭਗਵਾਨ ਵਾਲਮੀਕਿ ਉਤਸਵ ਕਮੇਟੀ, ਰਜੀਵ ਗੋਰਾ ਜੀ, ਜਤਿੰਦਰ ਨਿੱਕਾ ਜੀ, ਗੁਲਜ਼ਾਰ ਖੋਸਲਾ ਜੀ, ਚੇਤਨ ਨਾਹਰ ਜੀ, ਆਨੰਦ ਬੈਂਸ ਜੀ, ਬੈਣੀ ਜੀ ਔਰ ਰਾਜੂ ਬਾਬਾ ਜੀ, ਇਹ ਸਾਰਿਆਂ ਨੇ ਜਾ ਕੇ ਜਿਹੜਾ ਘਰ ਘਰ ਜਾ ਕੇ ਲੰਗਰ ਵੀ ਪਹੁੰਚਾਇਆ ਅਤੇ ਮੈਡੀਸਨ ਵੀ ਪਹੁੰਚਾਈ ਅਤੇ ਤਰਪਾਲਾਂ ਵੀ ਦਿੱਤੀਆਂ। ਔਰ ਮੈਂ ਸਾਰੇ ਆਪਣੇ ਭੈਣ ਭਰਾ, ਆਪਣੇ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਰਿਆਂ ਦਾ ਇਹ ਫਰਜ਼ ਬਣਦਾ, ਕਿਉਂਕਿ ਪੰਜਾਬ ਆਪਣਾ ਵਾ, ਪੰਜਾਬ ਦੇ ਆਪਾਂ ਵਸਨੀਕ ਹੈ, ਪੰਜਾਬ 'ਚ ਰਹਿਣ ਵਾਲੇ ਆਪਾਂ ਲੋਕ ਹੈ, ਪੰਜਾਬ ਗੁਰੂ ਪੀਰਾਂ ਦੀ ਧਰਤੀ ਆ। ਆਪਾਂ ਨੂੰ ਸਾਰਿਆਂ ਨੂੰ ਇਹ ਸੇਵਾ ਜਿਹੜੀ ਆ ਇਹ ਕਰਨੀ ਚਾਹੀਦੀ ਆ। ਔਰ ਪੰਜਾਬ ਹਰਿਆ ਭਰਿਆ ਪੰਜਾਬ ਸੀਗਾ, ਜਿਹੜਾ ਬਾਰਿਸ਼ ਦੀ ਚਪੇਟ ਦੇ ਵਿੱਚ ਆ ਕੇ ਜੋ ਨੁਕਸਾਨ ਹੋਇਆ, ਤੇ ਮੈਂ ਜਿਹੜੇ ਭੈਣ ਭਰਾਵਾਂ ਦਾ ਨੁਕਸਾਨ ਹੋਇਆ, ਤਾਂ ਮੈਂ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਪ੍ਰਮਾਤਮਾ ਉਹਨਾਂ ਨੂੰ ਸ਼ਕਤੀ ਦੇਵੇ, ਜਿਨ੍ਹਾਂ ਦਾ ਬਹੁਤ ਜ਼ਿਆਦਾ ਭਾਰੀ ਬਾਰਿਸ਼ ਮਾਤਰਾ ਹੋਣ ਕਰਕੇ ਨੁਕਸਾਨ ਹੋਇਆ। ਸਾਨੂੰ ਵਿੱਚੋਂ ਅੱਜ ਰੁਝੇਵਿਆਂ ਚੋਂ ਅਸੀਂ ਟਾਈਮ ਕੱਢ ਕੇ ਅੱਜ ਹੀ ਅਸੀਂ ਸਪੈਸ਼ਲ ਤੌਰ ਤੇ ਅੱਜ ਪਿੰਡਾਂ ਪਿੰਡਾਂ 'ਚ ਜਾ ਕੇ ਆਏ ਹਾਂ। ਫਿਰ ਮੌਕਾ ਮਿਲੂਗਾ, ਫਿਰ ਪਿੰਡਾਂ ਪਿੰਡਾਂ 'ਚ ਜਾ ਕੇ ਅਸੀਂ ਇਹ ਸੇਵਾ ਜਿਹੜੀ ਆ ਨਿਭਾਉਂਦੇ ਰਵਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।